ਕਿ ਉਹਨੇ ਆਪਣੇ ਜ਼ਿੰਦਗੀ ਦੇ ਵਿੱਚ ਥੋੜੇ ਟਾਈਮ ਦੇ ਵਿੱਚ ਇੰਨੀ ਮੁਹਾਰਤ ਹਾਸਲ ਕੀਤੀ ਹੈ ਕਿ ਔਰ ਦਿਲਾਂ ਦੇ ਵਿੱਚ ਇੱਕ ਐਸੀ ਛਾਪ ਛੱਡ ਕੇ ਗਿਆ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਉਹਨੂੰ ਭੁਲਾਣਾ ਕਦੇ ਜ਼ਿੰਦਗੀ ਦੇ ਵਿੱਚ ਔਖਾ ਹੋਇਆ। ਖਬਰ ਭਾਜੀ ਜਿੱਦਣ ਇਹਨਾਂ ਦਾ ਐਕਸੀਡੈਂਟ ਹੋਇਆ, ਸਾਨੂੰ ਉਸੇ ਦਿਨ ਹੀ ਪਤਾ ਲੱਗ ਗਿਆ ਸੀ। ਅਸੀਂ ਤਾਂ ਉਸ ਤੋਂ ਬਾਅਦ ਲਗਾਤਾਰ ਨਿਊਜ਼ ਵੇਖਦੇ ਰਹੇ ਆ ਜਿਸ 'ਚ ਪਰ ਉਹਨਾਂ ਨੇ ਸਹੀ ਕੋਈ ਰਾਏ ਨਹੀਂ ਦਿੱਤੀ। ਔਰ ਸਾਡੇ ਵੱਲੋਂ ਬਹੁਤ ਅਰਦਾਸਾਂ ਕੀਤੀਆਂ ਗਈਆਂ ਕਿ ਭਰਾ ਸਾਡਾ ਠੀਕ ਹੋ ਕੇ ਸਾਡੇ ਵਿੱਚ ਆਵੇ, ਪਰ ਪ੍ਰਮਾਤਮਾ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਹੈਗਾ।
ਪੰਜਾਬੀ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਸ ਵੇਲੇ ਮੌਜੂਦ ਹਾਂ ਪੋਨਾ ਪਿੰਡ ਦੇ ਵਿੱਚ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਰਾਜਵੀਰ ਜਵੰਦਾ ਦਾ ਜੱਦੀ ਪਿੰਡ ਹੈ, ਜਿੱਥੇ ਉਹਨਾਂ ਦੇ ਪਾਰਥਿਵ ਦੇਹ ਨੂੰ ਕੱਲ ਇੱਥੇ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਕਦੇ ਉਹਨਾਂ ਦੇ ਨਾਲ ਮੁਲਾਕਾਤ ਵੀ ਨਹੀਂ ਕੀਤੀ ਸੀ, ਭਾਵੇਂ ਉਹ ਫੈਨਸ ਹੋਣ, ਭਾਵੇਂ ਪਿੰਡ ਦੇ ਬਜ਼ੁਰਗ ਹੋਣ, ਭਾਵੇਂ ਪਿੰਡ ਦੇ ਨੌਜਵਾਨ ਹੋਣ, ਉਹਨਾਂ ਸਭ ਦੀਆਂ ਅੱਖਾਂ ਨਮ ਸੀਗੀਆਂ। ਹੁਣ ਉਹਨਾਂ ਦੇ ਪਾਰਥਿਵ ਦੇਹ ਦੇ ਦਰਸ਼ਨ ਦੇ ਲਈ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ, ਉਸ ਨੂੰ ਇੱਥੇ ਲਿਆਂਦਾ ਜਾ ਰਿਹਾ ਉਹਨਾਂ ਦੇ ਘਰ ਦੇ ਵਿੱਚ, ਤੇ ਪਿੱਛੇ ਹੀ ਦੱਸ ਦਈਏ ਤਾਂ ਖੇਤਾਂ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਦੇਖ ਸਕਦੇ ਹੋ ਜਿਹੜਾ ਹੈ ਇਹ ਠਾਠਾਂ ਮਾਰਦਾ ਇਕੱਠ ਆ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ। ਦੂਰੋਂ ਦੂਰੋਂ ਉਹਨਾਂ ਦੇ ਫੈਨਸ ਤੇ ਪਿੰਡ ਦੇ ਲੋਕ ਪਹੁੰਚ ਰਹੇ ਨੇ। ਜਦ ਕੱਲ ਉਹਨਾਂ ਦਾ ਪਾਰਥਿਵ ਦੇਹ ਇੱਥੇ ਲਿਆਂਦਾ ਗਿਆ ਸੀ, ਹਰ ਕਿਸੇ ਦੀਆਂ ਅੱਖਾਂ ਨਮ ਸੀਗੀਆਂ। ਪਿਛਲੇ 10 ਦਿਨਾਂ ਤੋਂ ਲਗਾਤਾਰ ਉਹਨਾਂ ਦੇ ਫੈਨਸ ਵੱਲੋਂ ਜਿਹੜਾ ਹੈ ਉਹਨਾਂ ਦੀ ਤੰਦਰੁਸਤੀ ਦੇ ਲਈ ਅਰਦਾਸ ਕੀਤੀ ਜਾ ਰਹੀ ਸੀ, ਪਰ ਰੱਬ ਨੂੰ ਜਿਹੜਾ ਭਾਣਾ ਮਨਜ਼ੂਰ ਸੀਗਾ ਉਹੀ ਵਾਪਰਿਆ। ਜਿਸ ਚੀਜ਼ ਦਾ ਡਰ ਸੀ ਉਹੀ ਹੋਇਆ। ਦੇਖ ਸਕਦੇ ਹੋ ਹੁਣ ਅੰਤਿਮ ਦਰਸ਼ਨਾਂ ਦੇ ਲਈ ਜਿਹੜੇ ਕਲਾਕਾਰ ਨੇ ਉਹ ਵੀ ਪਹੁੰਚ ਰਹੇ ਨੇ ਲਗਾਤਾਰ। ਹਰ ਕਿਸੇ ਦੀਆਂ ਅੱਖਾਂ ਨਮ ਨੇ, ਹਰ ਕੋਈ ਭਾਵੁਕ ਨਜ਼ਰ ਆ ਰਿਹਾ। ਤੇ ਜਿਹੜੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਸਿੰਘ ਮਾਨ ਵੀ ਥੋੜੀ ਦੇਰ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ। ਪਰ ਦੇਖ ਸਕਦੇ ਹੋ ਲਗਾਤਾਰ ਜਿਹੜਾ ਠਾਠਾਂ ਮਾਰਦਾ ਉਹਨਾਂ ਦੇ ਚਾਹਣ ਵਾਲਿਆਂ ਦਾ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ। ਇੱਕ ਪਾਸੇ ਜਿੱਥੇ ਕੀਰਤਨ ਹੈ, ਉੱਥੇ ਹੀ ਉਹਨਾਂ ਦੇ ਪਾਰਥਿਵ ਦੇਹ ਰੱਖਿਆ ਜਾਵੇਗਾ। ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਲਾਕਾਰ ਵੀ ਪਹੁੰਚ ਰਹੇ ਨੇ ਉਹਨਾਂ ਦੇ ਦਰਸ਼ਨਾਂ ਦੇ ਲਈ। ਕੱਲ ਵੀ ਤੁਸੀਂ ਕਾਫੀ ਭਾਵੁਕ ਕਰਨ ਵਾਲੀਆਂ ਤਸਵੀਰਾਂ ਦੇਖੀਆਂ, ਜਦ ਜਿਹੜੇ ਪੰਜਾਬੀ ਕਲਾਕਾਰ ਨੇ ਉਹ ਵੀ ਉਹਨਾਂ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਕਾਫੀ ਬਹੁਤ ਵੱਡਾ ਜਿਹੜਾ ਹੈ ਪੰਜਾਬੀ ਇੰਡਸਟਰੀ ਨੂੰ ਘਾਟਾ ਪਿਆ ਹੈ। ਲਗਾਤਾਰ ਲੋਕ ਜ਼ਰੂਰ ਪਹੁੰਚ ਰਹੇ ਨੇ, ਪਰ ਉਹਨਾਂ ਦੇ ਘਰ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੋਂ ਉਹਨਾਂ ਦੇ ਪਾਰਥਿਵ ਸਰੀਰ ਨੂੰ ਇੱਥੇ ਲੈ ਕੇ ਆਇਆ ਜਾਵੇਗਾ। ਤੇ ਨਾਲ ਹੀ ਦੇਖ ਸਕਦੇ ਹੋ ਇਸ ਹਾਲ ਦੇ ਵਿੱਚ ਜਿਹੜੇ ਉਹਨਾਂ ਦੇ ਚਾਹਣ ਵਾਲੇ ਫੈਨਸ ਨੇ ਉਹ ਵੀ ਪਹੁੰਚ ਰਹੇ ਨੇ, ਉਹਨਾਂ ਦੇ ਅੰਤਿਮ ਦਰਸ਼ਨ ਹੋਣਗੇ। ਤੇ ਪਿੱਛੇ ਹੀ ਦੱਸ ਦਈਏ ਸਕੂਲ ਦੀ ਜਿਹੜੀ ਜਗ੍ਹਾ ਹੈ ਉਹਦੇ ਵਿੱਚ ਉਹਨਾਂ ਦੇ ਸੰਸਕਾਰ ਕੀਤਾ ਜਾਵੇਗਾ। ਪਰ ਪਿੰਡ ਦੇ ਕੁਝ ਨੌਜਵਾਨ ਵੀ ਨੇ ਸਾਡੇ ਨਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਹ ਬਹੁਤ ਹੀ ਜਿਹੜਾ ਨਾ ਪੂਰਾ ਹੋਣ ਵਾਲਾ ਜਿਹੜਾ ਹੈ ਘਾਟਾ ਪੰਜਾਬੀ ਇੰਡਸਟਰੀ ਨੂੰ ਪਿਆ ਹੈ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ
ਲੈ ਕੇ ਇੱਧਰ ਆਓ।
ਇਸੇ ਪਿੰਡ ਦੇ?
ਨਹੀਂ ਭਾਜੀ, ਮੈਂ ਲੁਧਿਆਣੇ ਤੋਂ ਆਇਆ।
ਲੁਧਿਆਣੇ ਤੋਂ ਆਏ ਹੋ। ਇਹਨਾਂ ਦੇ ਗਾਣੇ ਵਗੈਰਾ ਸੁਣਦੇ ਸੀ ਪਹਿਲਾਂ?
ਹਾਂਜੀ ਭਾਜੀ, ਬਹੁਤ ਗਾਣੇ ਬਹੁਤ ਵਧੀਆ ਸੀ ਇਹਨਾਂ ਦੇ, ਜਿਨ੍ਹਾਂ ਨੇ ਸਾਨੂੰ ਇੰਨਾ ਝੰਜੋੜ ਕੇ ਰੱਖਤਾ ਕਿ ਸਾਨੂੰ ਇੱਥੇ ਆਉਣ ਵਾਸਤੇ ਮਜਬੂਰ, ਅਸੀਂ ਇਸ ਭਰਾ ਨੂੰ ਮਿਲਣ ਵਾਸਤੇ, ਦੇਖਣ ਦੀ ਚਾਹ ਰੱਖਦੇ ਵਾਸਤੇ ਆਏ।
ਜਦ ਖਬਰ ਪਤਾ ਕਦੋਂ ਚੱਲੀ ਤੁਹਾਨੂੰ?
ਖਬਰ ਭਾਜੀ, ਜਿੱਦਣ ਇਹਨਾਂ ਦਾ ਐਕਸੀਡੈਂਟ ਹੋਇਆ, ਸਾਨੂੰ ਉਸੇ ਦਿਨ ਹੀ ਪਤਾ ਲੱਗ ਗਿਆ ਸੀ।
ਜੀ।
ਅਸੀਂ ਤਾਂ ਉਸ ਤੋਂ ਬਾਅਦ ਲਗਾਤਾਰ ਨਿਊਜ਼ ਵੇਖਦੇ ਰਹੇ ਆ ਜਿਸ 'ਚ ਪਰ ਉਹਨਾਂ ਨੇ ਸਹੀ ਕੋਈ ਰਾਏ ਨਹੀਂ ਦਿੱਤੀ।
ਜੀ।
ਔਰ ਸਾਡੇ ਵੱਲੋਂ ਬਹੁਤ ਅਰਦਾਸਾਂ ਕੀਤੀਆਂ ਗਈਆਂ ਕਿ ਭਰਾ ਸਾਡਾ ਠੀਕ ਹੋ ਕੇ ਸਾਡੇ ਵਿੱਚ ਆਵੇ, ਪਰ ਪ੍ਰਮਾਤਮਾ ਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਹੈਗਾ। ਅਸੀਂ ਆਪਣੇ ਵੱਲੋਂ ਪੂਰਾ ਪ੍ਰਮਾਤਮਾ ਦੇ ਅੱਗੇ ਅਰਦਾਸ ਕੀਤੀ ਦਿਲੋਂ ਕਿ ਸਾਡਾ ਭਰਾ ਭਾਵੇਂ ਸਾਡੀ ਅੱਖਾਂ ਦੇ ਸਾਹਮਣੇ ਰਵੇ, ਭਾਵੇਂ ਮੰਜੇ ਤੇ ਹੀ ਰਹੇ, ਪਰ ਠੀਕ ਸਾਡੇ ਸਾਹਮਣੇ ਰਵੇ। ਕਿ ਉਹਨੇ ਆਪਣੇ ਜ਼ਿੰਦਗੀ ਦੇ ਵਿੱਚ ਥੋੜੇ ਟਾਈਮ ਦੇ ਵਿੱਚ ਇੰਨੀ ਮੁਹਾਰਤ ਹਾਸਲ ਕੀਤੀ ਹੈ ਕਿ ਔਰ ਦਿਲਾਂ ਦੇ ਵਿੱਚ ਇੱਕ ਐਸੀ ਛਾਪ ਛੱਡ ਕੇ ਗਿਆ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਉਹਨੂੰ ਭੁਲਾਣਾ ਕਦੇ ਜ਼ਿੰਦਗੀ ਦੇ ਵਿੱਚ ਔਖਾ ਹੋਇਆ।
ਬਾਈ ਦਾ ਵੀ ਗਲਾ ਭਰ ਰਿਹਾ ਹੈ, ਹਰ ਕਿਸੇ ਦੀਆਂ ਅੱਖਾਂ ਜ਼ਰੂਰ ਨਮ ਨੇ, ਪਰ ਦੇਖ ਸਕਦੇ ਹੋ ਥੋੜੀ ਦੇਰ ਦੇ ਵਿੱਚ ਘਰ ਦੇ ਵਿੱਚੋਂ ਉਹਨਾਂ ਦਾ ਜਿਹੜਾ ਪਾਰਥਿਵ ਸਰੀਰ ਹੈ ਇੱਥੇ ਲਿਆਂਦਾ ਜਾਵੇਗਾ ਅੰਤਿਮ ਦਰਸ਼ਨਾਂ ਦੇ ਲਈ ਤੇ ਉਹਨਾਂ ਦਾ ਜਿਹੜਾ ਹੈ ਸੰਸਕਾਰ ਇਸ ਥਾਂ ਦੇ ਉੱਤੇ ਜਿਹੜਾ ਹੈ ਕੀਤਾ ਜਾਵੇਗਾ। ਪਿੱਛੇ ਸਕੂਲ ਦੀ ਜਿਹੜੀ ਥਾਂ ਹੈ, ਪਰ ਆ ਵੀ ਇਹ ਬਹੁਤ ਵੱਡਾ ਜਿਹੜਾ ਹੈ ਘਾਟਾ ਪੰਜਾਬੀ ਇੰਡਸਟਰੀ ਜਿਹੜਾ ਪਿਆ ਹੈ, ਨਾ ਪੂਰਾ ਹੋਣ ਵਾਲਾ ਜਿਹੜਾ ਹੈ ਘਾਟਾ ਹੈ। ਸੋ ਅਗਲੇ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੁੰਦੇ ਹਾਂ, ਦੇਖਦੇ ਰਹੋ ਲੁਧਿਆਣਾ।